ਬਹੁਤ ਹੀ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਪੀਲਾ ਪੰਜਾ ਨਹੀਂ ਚੱਲਿਆ, ਜਿਹੜੀ ਕਾਂਸਟੇਬਲ ਫੜੀ ਜਾਂਦੀ ਆ ਬਠਿੰਡੇ ਦੇ ਵਿੱਚ, ਪਰ ਅੱਜ ਤੁਹਾਨੂੰ ਪੀਲਾ ਪੰਜਾ ਚੱਲਦਾ ਵੀ ਦਿਖਾਵਾਂਗੇ। ਔਰ ਭਗਵੰਤ ਮਾਨ ਨੇ ਜਿਹੜਾ ਪੰਜਾਬ ਦੇ ਲੋਕਾਂ ਦਾ ਯਾਨੀ ਇੱਕ ਤਰ੍ਹਾਂ ਦਾ ਦਿਲ ਹੀ ਜਿੱਤ ਲਿਆ, ਕਿਉਂਕਿ ਅਕਸਰ ਪੰਜਾਬ ਦੇ ਵਿੱਚ ਇੱਕੋ ਹੀ ਗੱਲ ਫੈਲੀ ਹੈ, ਅੱਗ।
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਪੰਜਾਬ ਦੇ ਅੰਦਰ ਬਹੁਤ ਵੱਡੀ ਅਪਡੇਟ, ਨਵੀਂ ਅਪਡੇਟ। ਚੜ੍ਹਦੇ ਪੰਜਾਬ ਦਾ ਮੁੱਖ ਮੰਤਰੀ ਸੀਐਮ ਪੰਜਾਬ ਭਗਵੰਤ ਸਿੰਘ ਮਾਨ, ਲੇਟ ਹੀ ਸਹੀ ਲੇਕਿਨ ਉਹਨਾਂ ਨੇ ਐਕਸ਼ਨ ਲਿਆ। ਅਮਨਦੀਪ ਕੌਰ ਜਿਹੜਾ ਕੇਸ ਸੀ ਉਹਦੇ ਉੱਤੇ, ਉਹ ਲੜਕੀ ਜਿਹੜੀ ਫੜੀ ਜਾਂਦੀ ਚਿੱਟੇ ਦੇ ਨਾਲ ਆਪਣੀ ਥਾਰ ਗੱਡੀ ਤੇ ਬਠਿੰਡਾ ਦੇ ਅੰਦਰ ਫੜੀ ਜਾਂਦੀ ਹੈ, ਉਸ ਲੜਕੀ ਤੇ ਐਕਸ਼ਨ ਲਿਆ ਜਾਂਦਾ ਹੈ। ਦੇਰ ਨਾਲ ਸਹੀ, ਪੰਜਾਬ ਦੇ ਲੋਕ ਇਹ ਚਾਹ ਰਹੇ ਸੀ ਕਿ ਉਹਨਾਂ ਤੇ ਐਕਸ਼ਨ ਲਿਆ ਜਾਏ, ਉਹਨਾਂ ਦਾ ਜਿਹੜੀ ਕੋਠੀ ਉਹਦੀ ਬਠਿੰਡਾ ਦੇ ਅੰਦਰ ਜਿਹੜੀ ਉਹਨਾਂ ਦੀ ਕੋਠੀ ਹੈ ਉਹਦੇ ਉੱਤੇ ਬਲਡੋਜ਼ਰ ਚੱਲਿਆ ਜਾਏ, ਤੇ ਫਾਈਨਲੀ ਜਿਹੜਾ ਮੁੱਖ ਮੰਤਰੀ ਹੈ ਪੰਜਾਬ ਦਾ ਉਹਨਾਂ ਨੇ ਐਕਸ਼ਨ ਲਿਆ। ਤੇ ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਬਹੁਤ ਹੀ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਪੀਲਾ ਪੰਜਾ ਨਹੀਂ ਚੱਲਿਆ, ਜਿਹੜੀ ਕਾਂਸਟੇਬਲ ਫੜੀ ਜਾਂਦੀ ਆ ਬਠਿੰਡੇ ਦੇ ਵਿੱਚ, ਪਰ ਅੱਜ ਤੁਹਾਨੂੰ ਪੀਲਾ ਪੰਜਾ ਚੱਲਦਾ ਵੀ ਦਿਖਾਵਾਂਗੇ। ਔਰ ਭਗਵੰਤ ਮਾਨ ਨੇ ਜਿਹੜਾ ਪੰਜਾਬ ਦੇ ਲੋਕਾਂ ਦਾ ਯਾਨੀ ਇੱਕ ਤਰ੍ਹਾਂ ਦਾ ਦਿਲ ਹੀ ਜਿੱਤ ਲਿਆ, ਕਿਉਂਕਿ ਅਕਸਰ ਪੰਜਾਬ ਦੇ ਵਿੱਚ ਇੱਕੋ ਹੀ ਗੱਲ ਫੈਲੀ ਹੈ, ਅੱਗ ਵਾਂਗ ਜਿਹੜੀ ਹੁਣ ਇਹ ਖਬਰ ਫੈਲ ਗਈ ਹੈ, ਇਹ ਜਿਹੜੀ ਤੁਹਾਡੇ ਸਾਹਮਣੇ ਧਰਾਂਗੇ, ਹੈਰਾਨ ਕਰ ਦੇਣ ਵਾਲੀ ਖਬਰ ਹੈ, ਜਿਹੜਾ ਕਿ ਪਹਿਲੀ ਵਾਰ ਤੁਸੀਂ ਐਸਾ ਮੁੱਖ ਮੰਤਰੀ ਦਾ ਐਕਸ਼ਨ ਪੂਰੇ ਪੰਜਾਬ ਵਾਸੀਆਂ ਨੇ ਇੱਕੋ ਹੀ ਗੱਲ ਧਰੀ ਸੀ ਭਗਵੰਤ ਮਾਨ ਦੇ ਸਾਹਮਣੇ ਕਿ ਆਪਣੇ ਜਿਹੜੇ ਕਿ ਮੁਲਾਜ਼ਮ ਨੇ ਤੁਸੀਂ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਲੈਂਦੇ, ਪਰ ਇੱਕ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ, ਜਿਹੜੀ ਦੀ ਕੋਠੀ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਭਗਵੰਤ ਮਾਨ ਸਾਹਿਬ ਜੇਕਰ ਤੁਹਾਡੇ ਵਿੱਚ ਹਿੰਮਤ ਹੈ, ਜਿਹੜੀ ਇਹਦੀ ਕੋਠੀ ਹੈ ਉਹਦੇ ਤੇ ਪੀਲਾ ਪੰਜਾ ਚਲਾ ਕੇ ਦਿਖਾਓ। ਪਰ ਭਗਵੰਤ ਮਾਨ ਨੇ ਦੇਰ ਹੀ ਸਹੀ ਪਰ ਜਿਹੜਾ ਬਹੁਤ ਵੱਡਾ ਐਕਸ਼ਨ ਕੀਤਾ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਜਾਣਦੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲਾ ਸਮਾਂ ਬੜਾ ਇੱਕ ਭਿਆਨਕ ਬਣਿਆ ਹੋਇਆ ਇਹਨਾਂ ਦੇ ਲਈ, ਜਿਹੜਾ ਕਿ ਭਾਈ ਅਮਰਪਾਲ ਸਿੰਘ, ਦੇਖੋ ਦੋ ਪਾਰਟੀਆਂ ਤੋਂ ਅੱਕੇ ਹੋਏ ਲੋਕਾਂ ਨੇ ਸਰਕਾਰ ਬਣਾਈ ਹੈ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ, ਯਾਨੀ ਸਿੱਧਾ ਕਹੀਏ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾ ਦਿੱਤਾ ਸੀ, ਪਰ ਫੇਰ ਪੰਜਾਬ ਦੇ ਲੋਕ ਇਸੇ ਹੀ ਪਾਰਟੀ ਤੋਂ ਅੱਕ ਕੇ ਪਿਛਲੀਆਂ ਸਰਕਾਰਾਂ ਨੂੰ ਯਾਦ ਕਿਉਂ ਕਰਨ ਲੱਗ ਪਏ? ਕਿਉਂਕਿ ਭਗਵੰਤ ਮਾਨ ਨੇ ਅੱਜ ਦੇ ਕੋਈ ਵੀ ਕੰਮ ਨਹੀਂ ਕੀਤਾ ਸੀ ਔਰ ਅੱਜ ਜਿਹੜਾ ਐਕਸ਼ਨ ਕੀਤਾ ਕਿਉਂ ਕੀਤਾ ਕਿ ਲੋਕਾਂ ਦਾ ਧਿਆਨ ਖਿੱਚਿਆ ਜਾਵੇ। ਇਹਦੀ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ।
ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਦੇ ਨਾਲ ਉੱਭਰ ਰਿਹਾ ਹੈ। ਸੀਐਮ ਮਾਨ ਨੂੰ ਲੱਗਦਾ ਕਿ ਜੇਕਰ ਕੋਈ ਮੈਨੂੰ ਟੱਕਰ ਦੇ ਸਕਦਾ ਤਾਂ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ। ਤਾਂ ਅੱਜ ਤੁਹਾਨੂੰ ਸੀਐਮ ਮਾਨ ਦਾ ਇੱਕ ਇਹੋ ਜਿਹਾ ਐਕਸ਼ਨ ਦਿਖਾਵਾਂਗੇ ਕਿ ਜਿਹਨੂੰ ਦੇਖਣ ਦੇ ਲਈ ਪੰਜਾਬ ਦੀ ਜਨਤਾ ਬੜੀ ਉਤਾਵਲੀ ਹੈ ਕਿ ਭਗਵੰਤ ਮਾਨ ਨੇ ਕਾਂਸਟੇਬਲ ਅਮਨਦੀਪ ਕੌਰ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ, ਸਿਵਾਏ ਉਹਦੇ ਉੱਤੇ ਕਾਰਵਾਈ ਕਰਨ ਤੋਂ, ਉਹਦੇ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚਲਾਇਆ। ਪਰ ਅੱਜ ਤੁਹਾਨੂੰ ਇਸੇ ਬੁਲਡੋਜ਼ਰ ਦੀ ਪੂਰੀ ਕਹਾਣੀ ਤੁਹਾਡੇ ਸਾਹਮਣੇ ਇੱਕ ਵੀਡੀਓ ਧਰਾਂਗੇ ਕਿ ਪੂਰਾ ਸਪਸ਼ਟੀਕਰਨ ਹੋ ਜਾਣਾ ਸਾਰੇ ਲੋਕਾਂ ਦੇ ਸਾਹਮਣੇ ਕਿ ਸੀਐਮ ਮਾਨ ਬਹੁਤ ਵੱਡਾ ਨਿਰਣੇ ਲੈ ਚੁੱਕੇ ਨੇ, ਬਹੁਤ ਵੱਡਾ ਐਕਸ਼ਨ ਕਰ ਚੁੱਕੇ ਨੇ। ਅੱਜ ਤੁਹਾਨੂੰ ਭਗਵੰਤ ਮਾਨ ਦਾ ਬਹੁਤ ਵੱਡਾ ਐਕਸ਼ਨ ਕਿਵੇਂ ਹੁੰਦਾ ਹੈ ਪੂਰੀ ਖਬਰ ਦਿਖਾਵਾਂਗੇ। ਪਹਿਲਾਂ ਆਹ ਬਿਆਨ ਸੁਣ ਲਓ, ਸੀਐਮ ਮਾਨ ਕੀ ਕਹਿ ਰਹੇ ਨੇ, ਸੁਣੋ।
करना पड़ा। सप्लाई लेन तो जब मर्जी रोक दो, सप्लाई लेन के बाद जो एडिक्टेड है, जो मरीज है, वो विड्रॉल सिम्टम बोलते हैं उसको, वो तड़पेंगे जब उनको नशा, उनको कहाँ लेके जाओगे आप? सबसे पहले हमने ओट क्लिनिक को जो है वो अपडेट किए, रिहैब सेंटरों को अपडेट किया, उनमें चार चार महीने की दवाइयां वहां रखी। फिर हमने स्पॉट किया कहाँ कहाँ नशा बिकता है, फिर वो फिर पुलिस को हमने बिल्कुल रीशफल किया। बहुत से पुलिस वाले भी इसमें लड़की पकड़ी गई है ना बठिंडा, है ना, तो उनको उनकी अक्रॉस the Punjab बदलियां की, उसके बाद एक्शन लिया आपने। एक्शन के बाद मतलब हजारों किलो हेरोइन पकड़ी गई है। हमने उनके जो प्रॉपर्टी एन डी पी एस के जिनके पर्चे थे उनके घर भी डिमोलिश कर दिए, उनकी प्रॉपर्टियां, लेकिन ओवरडोज से अभी तक कोई मौत की खबर नहीं आई। आप सबसे पहले हमने ओट क्लिनिक को जो है वो अपडेट किए, रिहैब सेंटरों को अपडेट किया, उनमें चार चार महीने की दवाइयां वहां रखी। फिर हमने स्पॉट किया कहाँ कहाँ नशा बिकता है।
ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਅਸੀਂ ਬਹੁਤ ਵੱਡਾ ਐਕਸ਼ਨ ਲੈ ਲਿਆ, ਕਈ ਕਿਲੋ ਹੈਰੋਇਨ ਫੜੀ ਗਈ ਹੈ ਤੇ ਇੱਕ ਬਠਿੰਡੇ ਦੇ ਵਿੱਚ ਫੜੀ ਗਈ ਹੈ, ਜਿਹੜੀ ਕੁੜੀ ਫੜੀ ਗਈ ਹੈ, ਅਮਨਦੀਪ ਕੌਰ ਦਾ ਵੀ ਨਾਮ ਲੈ ਦਿੱਤਾ। ਪਰ ਹੁਣ ਪੰਜਾਬ ਦੇ ਲੋਕ ਸੀਐਮ ਮਾਨ ਨੂੰ ਕਿਉਂ ਕੋਸ ਰਹੇ ਨੇ? ਕਹਿੰਦੇ ਆਪਦੇ ਮੁਲਾਜ਼ਮਾਂ ਤੇ ਐਕਸ਼ਨ ਨਹੀਂ ਲੈਂਦਾ। ਬੀਤੇ ਦਿਨ ਇੱਕ ਇਹਨਾਂ ਦੇ ਸਰਪੰਚ ਬੰਨਿਓ ਗੋਲੀ ਚਲਾਈ ਜਾਂਦੀ ਹੈ ਇੱਕ ਇੰਸਪੈਕਟਰ ਦੇ ਉੱਤੇ, ਉਹਦੇ ਤੇ ਵੀ ਬਹੁਤ ਵੱਡਾ ਐਕਸ਼ਨ ਲੈ ਲਿਆ। ਕਿਵੇਂ ਲੈ ਲਿਆ? ਕਿੱਥੇ ਉਹ ਜਿਹੜਾ ਸਰਪੰਚ ਆ ਪਿੰਡ ਦਾ, ਉਹਦੇ ਉੱਤੇ ਐਕਸ਼ਨ ਲੈ ਕੇ ਕਿੱਥੇ ਚੁਕਵਾ ਕੇ ਸੁੱਟ ਦਿੱਤਾ। ਬਹੁਤ ਵੱਡੇ ਵੱਡੇ ਐਕਸ਼ਨ ਲੈ ਰਹੇ ਆ, ਇਸ ਕਰਕੇ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਰਹੇ ਨੇ। ਪੰਜਾਬ ਦੇ ਲੋਕਾਂ ਦੀ ਸੰਤੁਸ਼ਟੀ ਕਰਵਾ ਦਿੱਤੀ ਆ ਸੀਐਮ ਮਾਨ ਨੇ, ਆਪਣੇ ਸਰਪੰਚ ਨੂੰ ਜੇਲ੍ਹ ਭੇਜ ਦਿੱਤਾ, ਬਹੁਤ ਵੱਡਾ ਐਕਸ਼ਨ ਲੈ ਲਿਆ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਕੀ ਹੈ? ਪੰਜਾਬ ਦੀ ਜਨਤਾ ਕੀ ਚਾਹੁੰਦੀ ਹੈ? ਜਨਤਾ ਚਾਹੁੰਦੀ ਸੀ ਕਿ ਮੁੱਖ ਮੰਤਰੀ ਸਾਹਿਬ ਬਹੁਤ ਵੱਡੇ ਵੱਡੇ ਐਕਸ਼ਨ ਲੈਣ ਆਪਣੇ ਮੁਲਾਜ਼ਮਾਂ ਤੇ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦੋਸ਼ ਕੀਤੇ ਨੇ। ਇੱਕ ਪਾਸੇ ਕਰਨਲ ਵੀ ਕੁੱਟਿਆ ਜਾਂਦਾ, ਉਹ ਵੀ ਇੱਕ ਮਾਮਲਾ ਬਹੁਤ ਵੱਡਾ ਉੱਭਰ ਕੇ ਸਾਹਮਣੇ ਆਉਂਦਾ, ਪਰ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਹੁੰਦਾ।
ਤਾਂ ਫੇਰ ਭਗਵੰਤ ਮਾਨ ਦੀ ਇੱਕ ਬਹੁਤ ਜ਼ਿਆਦਾ ਭੰਡੀ ਹੋ ਜਾਂਦੀ ਹੈ ਪੂਰੇ ਪੰਜਾਬ ਦੇਸ਼ ਭਰ ਦੇ ਵਿੱਚ, ਮੁਲਕ ਭਰ ਦੇ ਵਿੱਚ ਗੱਲ ਉੱਡ ਜਾਂਦੀ ਹੈ ਕਿ ਭਗਵੰਤ ਮਾਨ ਸਾਹਿਬ ਆਪਣੇ ਮੁਲਾਜ਼ਮਾਂ ਨੂੰ ਜਾਣ ਬੁੱਝ ਕੇ ਬਚਾ ਰਹੇ ਨੇ। ਪਰ ਅੱਜ ਹੋਇਆ ਕੀ ਹੈ, ਪੰਜਾਬ ਦੀ ਜਨਤਾ ਸਾਰਾ ਜਾਣਦੀ ਹੈ। ਪੰਜਾਬ ਵਾਲਿਓ, ਇੱਕ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਜਿੰਨੇ ਵੀ ਤੁਸੀਂ ਸਾਡੇ ਪੰਜਾਬ ਦੇ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਜਿੰਨੇ ਵੀ ਵੇਖ ਰਹੇ ਹੋ ਇਸ ਵੀਡੀਓ ਨੂੰ, ਤਾਂ ਯਾਰਾ ਧਿਆਨ ਦੇ ਨਾਲ ਸੁਣਨ ਦੀ ਲੋੜ ਹੈ, ਕਿਉਂਕਿ ਪੰਜਾਬ ਨੂੰ ਇਹ ਸਰਕਾਰ ਨੇ ਉਹ ਦਲਦਲ ਦੇ ਵਿੱਚ ਧੱਕਿਆ ਜਿੱਥੋਂ ਸਾਡਾ ਪੰਜਾਬ ਨਾ ਤਾਂ ਕਦੇ ਨਿਕਲ ਸਕਦਾ ਤੇ ਨਾ ਹੀ ਕਦੇ ਨਿਕਲਣਾ ਤੇ ਨਾ ਹੀ ਕਿਤੇ ਹਿੱਲ ਸਕਦਾ। ਕਿਉਂਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਮੈਂ ਅਕਸਰ ਤੁਹਾਡੇ ਨਾਲ ਪਹਿਲਾਂ ਤੋਂ ਕਈ ਮਹੀਨਿਆਂ ਤੋਂ ਯਾਨੀ ਇਹ ਚਰਚਾ ਕਰਦਾ ਆ ਰਿਹਾ ਕਿ ਅੱਸੀ ਪਰਸੈਂਟ ਆਬਾਦੀ ਕੱਲੀ ਨੌਜਵਾਨੀ ਦੇ ਵਿੱਚੋਂ ਖਤਮ ਹੋ ਚੁੱਕੀ ਹੈ। ਕਾਹਦੇ ਨਾਲ ਹੋਈ ਹੈ? ਚਿੱਟੇ ਦੇ ਨਾਲ ਹੋਈ ਹੈ, ਕਿਉਂਕਿ ਚਿੱਟਾ ਲਿਆਉਣ ਵਾਲੀ ਵੱਡੇ ਪੱਧਰ ਤੇ ਇਹ ਸਰਕਾਰ ਸਾਬਤ ਹੋਈ ਹੈ। ਕੋਈ ਐਕਸ਼ਨ ਨਾ ਤਾਂ ਇਹਨਾਂ ਨੇ ਅਮਨਦੀਪ ਕੌਰ ਦੇ ਉੱਤੇ ਲਿਆ ਤੇ ਨਾ ਹੀ ਆਪਣੇ ਸਰਪੰਚ ਦੇ ਉੱਤੇ ਲਿਆ। ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਤੁਸੀਂ ਆਪਣੇ ਮੁਲਾਜ਼ਮਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲੈਂਦੇ? ਵਜ੍ਹਾ ਕੀ ਹੈ? ਮਾਮਲਾ ਕੀ ਹੈ? ਡਰ ਕਿਸ ਗੱਲ ਦਾ ਤੁਹਾਨੂੰ? ਕਿਉਂਕਿ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈਣੀਆਂ ਨੇ, ਨਵੀਂ ਸਰਕਾਰ ਬਣਨੀ ਹੈ, ਤੁਹਾਨੂੰ ਉਹਦਾ ਵੀ ਡਰ ਨਹੀਂ ਹੈਗਾ, ਕਿਉਂਕਿ ਤੁਸੀਂ ਖੁਦ ਮੰਨ ਚੁੱਕੇ ਹੋ ਕਿ ਭਾਈ ਸਾਡੇ ਕੋਲ ਸਿਰਫ ਦੋ ਸਾਲ ਹੋਰ ਨੇ। ਮੀਡੀਆ ਦੇ ਵਿੱਚ ਖੁਦ ਭਗਵੰਤ ਮਾਨ ਨੇ ਮੰਨੀ ਹੈ ਇਹ ਗੱਲ। ਇਹਦਾ ਮਤਲਬ ਕੀ ਹੈ ਕਿ ਦੋ ਸਾਲ ਹੋਰ ਨੇ। ਇਹਨਾਂ ਦੋ ਸਾਲਾਂ ਦੇ ਵਿੱਚ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਔਰ ਪੰਜਾਬ ਦੇ ਪੂਰੀ ਨੌਜਵਾਨੀ ਦੇ ਨਾਲ ਜਿਹੜੀ ਲੁੱਟ ਹੋਣੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਦ ਆਪਣੀ ਅੱਖਾਂ ਦੇ ਨਾਲ ਦੇਖੋਗੇ, ਕਿਉਂਕਿ ਪੰਜਾਬ ਇੱਕ ਉਹ ਸਥਿਤੀ ਦੇ ਵਿੱਚ ਲੈ ਆਂਦਾ ਇਹਨਾਂ ਨੇ ਜਿੱਥੋਂ ਦੁਬਾਰਾ ਉੱਭਰਨ ਦੇ ਲਈ ਬਹੁਤ ਸਮਾਂ ਲੱਗ ਜਾਣਾ। ਤਾਂ ਹੁਣ ਤੁਹਾਡੇ ਅੱਗੇ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਵੱਡੇ ਪੱਧਰ ਤੇ ਆਪਦਾ ਫਰਜ਼ ਸਮਝ ਕੇ ਕਿ ਕੱਲੇ ਕੱਲੇ ਪੰਜਾਬੀ ਦਾ ਫਰਜ਼ ਹੈ ਇਸ ਗੱਲ ਨੂੰ ਕਿ ਭਾਈ ਸ਼ੇਅਰ ਕਰਨੀ ਹੈ ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਇੱਕ ਨਾਗਰਿਕ ਤੱਕ, ਹਰ ਇੱਕ ਪੰਜਾਬੀ ਤੱਕ ਇਹਦਾ ਮੈਸੇਜ ਜਾਵੇ ਕਿ ਭਗਵੰਤ ਮਾਨ ਨੇ ਐਕਸ਼ਨ ਕੀ ਲੈ ਲਿਆ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਸਾਨੂੰ ਬੜੀ ਅੱਛੀ ਤਰ੍ਹਾਂ ਪਤਾ ਹੈ ਕਿ ਪੋਲੀਟੀਸ਼ੀਅਨਸ ਕਿਸ ਤਰ੍ਹਾਂ ਦੇ ਹੁੰਦੇ ਨੇ ਤੇ ਕਿਸ ਤਰ੍ਹਾਂ ਉਹ ਪਰਫਾਰਮ ਕਰਦੇ ਨੇ, ਕਿਸ ਤਰ੍ਹਾਂ ਪੋਲਿਟਿਕਸ ਖੇਲਦੇ ਨੇ। ਇੱਥੇ ਵੀ ਪੰਜਾਬ ਦੇ ਸੀਐਮ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੇਲ ਗਿਆ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਖੇਲ ਗਿਆ। ਉਹਨੂੰ ਬੜੀ ਅੱਛੀ ਤਰ੍ਹਾਂ ਪਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਚੁਣਾਵ ਨੇ, ਦੋ ਹਜ਼ਾਰ ਸਤਾਈ ਦੇ ਅੰਦਰ ਜਿਹੜੇ ਇਲੈਕਸ਼ਨ ਨੇ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਹੈ ਉਹ ਬੜੀ ਉੱਭਰਤੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਨੇ ਪਤਾ ਹੈ ਕਿਸ ਤਰ੍ਹਾਂ ਭਗਵੰਤ ਸਿੰਘ ਮਾਨ ਨੂੰ ਸੀਐਮ ਬਣਾਇਆ ਸੀ, ਕਿਸ ਮਜਬੂਰੀ ਦੇ ਤਹਿਤ ਬਣਾਇਆ ਸੀ, ਲੇਕਿਨ ਹੋ ਸਕਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਸਿਨੈਰੀਓਜ਼ ਡਿਫਰੈਂਟ ਹੋਣ ਤੇ ਖੇਲ ਗਿਆ ਹੈ ਕਿ ਜਿਹੜੀ ਲੜਕੀ ਫੜੀ ਗਈ ਹੈ ਚਿੱਟੇ ਦੇ ਨਾਲ ਥਾਰ ਗੱਡੀ ਦੇ ਅੰਦਰ, ਅਮਨਦੀਪ ਕੌਰ, ਉਹਦੇ ਘਰ ਦੇ ਉੱਤੇ ਬੁਲਡੋਜ਼ਰ। ਪੰਜਾਬ ਦੇ ਲੋਕਾਂ ਦੀ ਇਹ ਵੀ ਖੁਆਇਸ਼ ਹੈ ਕਿ ਚੱਲੇ, ਕਿਉਂਕਿ ਜਿਹੜੇ ਲੋਕ ਇਸ ਚੀਜ਼ ਦੇ ਅੰਦਰ ਇਨਵੋਲਵ ਨੇ, ਅਸੀਂ ਦੇਖਿਆ ਕਿ ਹੋਰ ਲੋਕਾਂ ਦੇ ਘਰਾਂ ਦੇ ਅੰਦਰ ਤੇ ਬੜੇ ਬੁਲਡੋਜ਼ਰ ਚੱਲੇ, ਕਿ ਜਿਹੜੇ ਲੋਕ ਫੜੇ ਗਏ ਨੇ, ਜਿਹੜੇ ਲੋਕ ਪੰਜਾਬ ਦੀ ਸਿਆਸਤ ਦੇ ਅੰਦਰ ਇਨਵੋਲਵ ਨੇ, ਪੰਜਾਬ ਦੀ ਪੁਲਿਸ ਦੇ ਅੰਦਰ ਇਨਵੋਲਵ ਨੇ, ਕਿ ਉਹਨਾਂ ਦੇ ਖਿਲਾਫ ਵੀ ਐਕਸ਼ਨ ਹੁੰਦਾ ਹੈ ਕਿ ਨਹੀਂ ਹੁੰਦਾ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।